ਹਾਂਜੀ, ਕਿਵੇਂ ਹੋ ਸਾਰੇ? hanji punjab ਤੇ ਤੁਹਾਡਾ ਸਵਾਗਤ ਆ। ਅੱਜ ਤੁਹਾਨੂੰ perth australia ਦੀ ਇੱਕ ਮੈਂ ਨਵੀਂ ਚੀਜ਼ ਦਿਖਾਊਂਗਾ। ਸੋ ਜਿਹੜੇ ਲੋਕ ਇਸ channel ਨਾਲ ਜੁੜੇ ਆ, ਉਹਨਾਂ ਦਾ ਇੱਥੇ ਸਵਾਗਤ ਆ। ਤੇ ਇਹ ਵੀਡੀਓ perth australia ਤੋਂ ਆ ਜਿਹੜੀ ਤੁਹਾਨੂੰ ਮੈਂ ਝਲਕ ਦਿਖਾਉਣ ਜਾ ਰਿਹਾ ਵਾਂ। ਸੋ ਦੇਖੋ ਦੁਨੀਆ ਦੇ ਵਿੱਚ ਤਰੱਕੀ ਕਿੰਨੇ ਵੱਡੇ ਪੱਧਰ ਤੇ ਹੋ ਰਹੀ ਆ ਤੇ ਕਿਸ ਤਰੀਕੇ ਦੇ ਨਾਲ ਹੋ ਰਹੀ ਆ, ਤੁਹਾਨੂੰ ਕੁਛ ਉਹਦੀਆਂ ਮੈਂ ਝਲਕ ਦਿਖਾਊਂਗਾ। ਸੋ ਫਿਰ ਦੁਬਾਰਾ ਦੱਸ ਰਿਹਾ, ਵੀਡੀਓ perth australia ਤੋਂ ਆ, ਸਾਊਥ ਦੇ ਇਲਾਕੇ ਦੀ ਤੁਹਾਨੂੰ ਮੈਂ ਇੱਕ ਝਲਕ ਦਿਖਾਉਣ ਜਾ ਰਿਹਾ ਵਾਂ। ਇਹ ਜਿਹੜੀ ਸੜਕ ਆ, ਇਹ ਸਿਰਫ ਤੇ ਸਿਰਫ ਇਹਦੇ ਉੱਤੇ ਲੋਕਾਂ ਨੇ ਚੱਲਣਾ ਵਾ ਤੇ ਇਹਦੇ ਉੱਪਰ ਸਾਈਕਲ ਚਲਾਉਣਾ ਵਾ। ਤੁਹਾਨੂੰ ਆਓ ਸਾਈਨ ਦਿਖਾਉਣਾ ਵਾ। ਇਹਦੇ ਉੱਪਰ ਕਦੇ ਵੀ ਕੋਈ ਜਿਹੜੀ ਆ ਗੱਡੀ ਜਾਂ ਕੋਈ ਹੋਰ ਵਹੀਕਲ ਨਹੀਂ ਚੜ੍ਹ ਸਕਦਾ। ਇਹ ਸਿਰਫ ਸਾਈਕਲ ਤੇ ਤੁਰਨ ਵਾਲੇ ਲੋਕਾਂ ਵਾਸਤੇ ਜਾਂ ਐਕਸਰਸਾਈਜ਼ ਕਰਨ ਵਾਲੇ ਵਾਸਤੇ ਲੋਕਾਂ ਵਾਸਤੇ ਸੜਕ ਬਣੀ ਆ। ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਇੱਥੇ ਇਹੋ ਜਿਹਾ ਕੁਝ ਵੀ ਨਹੀਂ ਸੀਗਾ, ਪਰ ਗੌਰਮੈਂਟ ਨੇ ਇੱਕ ਪ੍ਰੋਜੈਕਟ ਲਿਆਂਦਾ, ਨਵੇਂ ਸਟੇਸ਼ਨ ਬਣਾਏ ਆ। ਉਹ ਉਹ ਉਹਦਾ ਜ਼ਿਕਰ ਤਾਂ ਮੈਂ ਕਿਤੇ ਫੇਰ ਕਰੂੰਗਾ। ਉਹ ਦੂਰ ਸਟੇਸ਼ਨ ਆ, ਤੁਰ ਕੇ ਜਾਈਏ ਆਪਾਂ ਪੰਜ ਕੁ ਮਿੰਟ ਦੀ ਦੂਰੀ ਤੇ ਇੱਕ ਸਟੇਸ਼ਨ ਬਣਿਆ ਵਾ। ਤੇ ਆਹ ਜਿਹੜਾ ਇੱਕ ਫਲਾਈਓਵਰ ਬਣਿਆ ਵਾ, ਤੁਸੀਂ ਦੇਖ ਸਕਦੇ ਆ, ਇਹ ਫਲਾਈਓਵਰ ਆ ਤੇ ਇਹ ਦੂਸਰੇ ਇਹ ਦੂਸਰੇ ਪਾਸੇ ਜਾਣ ਨੂੰ ਆ। ਤੇ ਅੱਗੇ ਚੱਲਦੇ ਆ ਸੜਕ ਵੱਲ। ਆਹ ਦੇਖੋ ਜਿਹੜੀ ਇਹ ਸੜਕ ਆ, ਜਿਹੜੀ ਇਹ ਸੜਕ ਆ, ਇਹ ਜਿਹੜਾ ਰੋਡ ਬਣ ਚੁੱਕਾ ਵਾ, ਇਹਦੇ ਉੱਪਰ ਸਿਰਫ ਸਾਈਕਲ ਤੇ ਲੋਕਾਂ ਨੇ ਚੱਲਣਾ ਵਾ, ਇਹਦੇ ਉੱਪਰ ਕੋਈ ਦੂਸਰਾ ਬੰਦਾ ਜਿਹੜਾ ਉਹ ਚੜ੍ਹ ਨਹੀਂ ਸਕਦਾ। ਤੇ ਆਹ ਦੇਖੋ, ਆਹ ਦੇਖੋ ਕਿੰਨਾ ਸੋਹਣਾ ਸ਼ਾਨਦਾਰ ਜਿਹੜਾ ਇਹ ਫਲਾਈਓਵਰ ਬਣਿਆ ਵਾ, ਤੁਸੀਂ ਦੇਖ ਸਕਦੇ ਆ। ਠੀਕ ਆ ਜੀ, ਦੇਖੋ ਤਰੱਕੀਆਂ ਦੇਖੋ, ਸੇਫਟੀ ਤੇ ਸਿਕਿਉਰਿਟੀ ਦੀ ਗੱਲ ਆ ਕਿ ਇਹਦੇ ਉੱਪਰ ਕੋਈ ਗੱਡੀ ਨਹੀਂ ਚੜ੍ਹਨੀ। ਆਓ ਦੂਸਰੇ ਪਾਸੇ ਚੱਲਦੇ ਹਾਂ। ਆਹ ਨਾਰਮਲ ਸੜਕ ਆ, ਇਹਦੇ ਉੱਪਰ ਗੱਡੀਆਂ ਚੱਲਣਗੀਆਂ, ਇਹਦੇ ਉੱਪਰ ਬਾਕੀ ਵਹੀਕਲ ਚੱਲਣਗੇ, ਪਰ ਸਾਈਕਲ ਪਰ ਸਾਈਕਲ ਤੇ ਤੁਰਨ ਵਾਲਿਆਂ ਵਾਸਤੇ ਵੱਖਰਾ ਰੋਡ ਜਿਹੜਾ ਬਣ ਗਿਆ। ਇਹ ਰੋਡ ਸਿੱਧਾ ਸਿਟੀ ਨੂੰ ਜਿਹੜਾ ਅਟੈਚ ਹੁੰਦਾ। ਜੇ ਤੁਸੀਂ ਜਾਓਗੇ ਸਾਈਕਲ ਤੇ, ਤੁਸੀਂ ਪਰਥ ਸਿਟੀ ਤੱਕ ਵੀ ਜਾ ਸਕਦੇ ਆ। ਦੇਖੋ ਕਿੰਨੀ ਗੱਲਬਾਤ ਵਧੀਆ ਬਣ ਗਈ ਆ। ਆਹ ਦੇਖੋ ਤੁਸੀਂ, ਲੋਕ ਆ ਰਹੇ ਆ, ਲੋਕ ਜਾ ਰਹੇ ਆ। ਜੇ ਤੁਸੀਂ ਦੂਰ ਦੇਖੋ, ਉਹ ਦੇਖੋ ਲੋਕ ਤੁਰੇ ਆਉਂਦੇ ਆ। ਸੋ ਆਹ ਦੇਖੋ ਗੱਡੀਆਂ ਵਾਸਤੇ। ਸੋ ਇਸ ਤਰ੍ਹਾਂ ਇਹ ਮੁਲਕ ਜਿਹੜੇ ਤਰੱਕੀਆਂ ਕਰ ਰਹੇ ਆ, ਅੱਗੇ ਵਧ ਰਹੇ ਆ।
ਇਹ ਸੜਕ ਜਿਹੜੀ ਆ ਕੁਝ ਸਾਲ ਆਪਣੇ ਇੱਕ ਦੋ ਸਾਲ ਪਹਿਲਾਂ ਬਣੀ ਆ, ਜਿਹੜੀ ਲਾਲ ਵਾਲੀ ਆ। ਕਿਸੇ ਵੀ ਸਰਕਾਰ ਦਾ, ਕਿਸੇ ਵੀ ਪਾਰਟੀ ਦਾ ਇਹਦੇ ਉੱਪਰ ਇੱਕ ਵੀ ਬੋਰਡ ਨਹੀਂ, ਕਿਸੇ ਨੇ ਕੋਈ ਐਡਵਰਟਾਈਜ਼ਮੈਂਟ ਨਹੀਂ ਕੀਤੀ। ਕੰਮ ਹੋਈ ਜਾ ਰਿਹਾ, ਤਰੱਕੀਆਂ ਹੋਈ ਜਾ ਰਹੀਆਂ। ਕੋਈ ਇੱਥੇ ਕੋਈ ਇੰਨਾ ਸਮਝ ਹੈ ਨਹੀਂਗਾ ਕਿ ਕਿਤੇ ਬੋਰਡ ਲਾਉਣ ਜਾਂ ਆਪਣੀ ਮਸ਼ਹੂਰੀ ਕਰਨ, ਲੋਕਾਂ ਨੂੰ ਕੰਮ ਕੀਤੇ ਬੋਲਦੇ ਆ। ਇਹ ਸੀ perth australia ਦੇ ਸਾਊਥ ਇਲਾਕੇ ਦੇ ਆ ਜਿਹੜੇ ਇੱਕ ਨਵੀਂ ਡਿਵੈਲਪਮੈਂਟ ਹੋਈ ਆ। ਇਸ ਤਰ੍ਹਾਂ ਦੇ ਨਵੀਆਂ ਸੜਕਾਂ, ਨਵੇਂ ਫਲਾਈਓਵਰ ਜਿਹੜੇ ਬਣ ਚੁੱਕੇ ਆ। ਤੇ ਦੇਖੋ ਤੁਸੀਂ ਤਰੱਕੀ ਵੱਲ ਕਿਵੇਂ ਇਹ ਮੁਲਕ ਜਿਹੜੇ ਵੱਧਦੇ ਆ, ਕਿ ਤਾਂ ਕਿ ਐਕਸੀਡੈਂਟ ਘੱਟ ਹੋਣ, ਜਿਹੜੇ ਸਾਈਕਲ ਚਲਾਉਣ ਵਾਲੇ ਲੋਕ ਆ ਉਹਨਾਂ ਨੂੰ ਵੱਖਰਾ ਰਾਹ ਮਿਲੇ, ਤੁਰਨ ਵਾਲਿਆਂ ਵਾਸਤੇ ਵੱਖਰਾ ਰਾਹ ਹੋਵੇ ਤੇ ਜਿਹੜੇ ਲੋਕ ਗੱਡੀਆਂ ਤੇ ਜਾਂਦੇ ਆ ਉਹ ਵੱਖਰੇ ਜਾਣ। ਇਹ ਸੀ ਵੀਡੀਓ perth australia ਤੋਂ ਤੁਹਾਡੇ ਵਾਸਤੇ। hanji Punjab ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਲੈ ਕੇ ਫਿਰ ਜਲਦੀ ਹਾਜ਼ਰ ਹੋਵਾਂਗੇ। Thank you.